ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਤੇ ਤਿਆਰੀ ਕਰਤੀ ਮੈਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਬਾਈ ਸਰਪੰਚ ਸਾਹਿਬ ਕੋਲ, ਗੁਰਸ਼ਿੰਦਰ ਜੀ ਪਿੰਡ ਮਾਲੀ ਵਾਲੇ।
ਹੋਰ ਜੀ,
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਹੋਰ ਸਰਪੰਚ ਸਾਹਿਬ ਠੀਕ ਠਾਕ?
ਬਸ ਕਿਰਪਾ ਸਤਿਗੁਰ ਦੀ ਬੜੀ, ਮੇਰੇ ਸੋਹਣੇ ਰੱਬ ਦੀ ਬੜੀ ਦੇਣ ਆ, ਵਧੀਆ।
ਚਲੋ ਚਲੋ, ਵਧੀਆ ਵਧੀਆ ਜੀ।
ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਅਸੀਂ ਬੜੀ ਮਿਹਨਤ ਨਾਲ ਮਾਲ ਡੰਗਰ ਲੈਂਦੇ ਆ ਤੇ ਗੱਲ ਇਦਾਂ ਵਾ ਵੀ ਹਰ ਬੰਦਾ ਹੀ ਮਿਹਨਤ ਬੜੀ ਕਰਦਾ।
ਹਾਂਜੀ ਹਾਂਜੀ, ਬਿਲਕੁਲ ਜੀ।
ਕੋਈ ਦੇ ਵੀ ਘਰ ਜਾਂਦੇ ਆ ਨਾ ਸੰਦੀਪ ਸਿੰਘ ਦੇ, ਪਤਾ ਹੀ ਨਹੀਂ ਉਹਨੇ ਪਹਿਲੇ ਗਾਹਕ ਨੂੰ ਚੀਜ਼ ਨਹੀਂ ਦੇਣੀ, ਦੋ ਚਾਰ ਗਾਹਕ ਸਿਰ ਖਪਾਈ ਕਰਾ ਕੇ ਫੇਰ ਕੰਮ ਬਣਦਾ, ਠੀਕ ਆ ਨਾ।
ਹੂੰ ਹੂੰ
ਇਹ ਕਰਕੇ ਕੋਸ਼ਿਸ਼ ਕਰੀਦੀ ਆ ਵੀ ਚੱਲ ਮਤਲਬ ਮਿਹਨਤ ਦਾ ਮੁੱਲ ਪਵੇ, ਕਮੈਂਟ ਸੋਹਣੇ ਆ ਜਾਣ, ਹੋਰ ਤੇ ਆ ਕੋਈ ਲੈਣਾ ਨਹੀਂ।
ਹਾਂਜੀ ਹਾਂਜੀ ਹਾਂ ਬਿਲਕੁਲ।
ਠੀਕ ਹੈ ਜੀ।
ਕਿੰਨੇ ਆ ਬਾਈ ਜੀ ਫਿਰ ਅੱਜ?
ਅੱਜ ਸੱਤ ਹੈ ਜੀ, ਆ ਤਿੰਨ ਬਾਹਰ ਆ, ਵੇਖੋ ਆ ਵੇਖੋ, ਤੇ ਆ ਚਾਰ ਅੰਦਰ ਆ।
ਸੱਤ ਚਾਰ ਤਿੰਨ ਬਾਹਰ ਆ। ਹੂੰ ਚਲੋ ਆ ਜਾਓ,
ਪਰ ਮਾਲ ਕਹਦਾ ਵੀ ਐ ਪੂਰਾ ਵੇਚਣ ਵਾਲਾ ਕੰਮ ਹੈ ਜੀ।
ਭਾਲਾ ਹੀ ਆ। ਆ ਜਾਓ ਜੀ ਫਿਰ ਕਰੋ ਦੱਸੋ।
ਆ ਸੰਦੀਪ ਜੀ ਅੱਜ ਪਹਿਲਾ ਸੂਆ,
ਅੱਛਾ ਛੋਟੇ ਛੋਟੇ ਮੁੱਲ ਚੱਲਣ।
ਅੱਜ ਸੰਦੀਪ ਸਿੰਘ
ਅੱਛਾ ਮਾਮਾ ਪੂਰਾ ਕਿੰਨਾ ਖੜਿਆ ਪਿਆ ਨਾ।
ਅੱਜ ਪੂਰਾ ਇਦਾਂ ਵਾ ਵੀ ਪਹਿਲਾ ਸੂਆ ਤੇ ਕੱਟੀ ਕੋਲ ਬੌਲਾ ਹੋਊਗਾ ਜੀ ਇਸ ਵੇਲੇ ਦਸ ਕਿਲੋ।
ਹਾਂ ਹਾਂ
ਸੂਈ ਨੂੰ ਅੱਜ ਦੇਣਾ ਪੰਜਵਾਂ, ਕੱਟੀ ਦੇ ਦੇ ਤੇਰਾਂ, ਕੱਟੀ ਦੇ ਦੇ ਚੌਦਾਂ, ਇਹ ਉਹ ਪ੍ਰਮਾਤਮਾ ਨੂੰ ਪਤਾ।
ਹੂੰ ਹੂੰ ਬਿਲਕੁਲ।
ਪਰ ਇਸ ਵੇਲੇ ਵੇਖੋ ਚੀਜ਼ ਦੇ ਮਤਲਬ ਆਵੇ ਹੈ ਕਿ ਨਹੀਂ ਚੀਜ਼।
ਹੂੰ ਆ
ਤੇ ਗੱਲ ਇਦਾਂ ਵਾ ਵੀ ਆਪਣਾ ਹੁਣ ਚਵਾਈ ਦਾ ਟਾਈਮ ਸਮਝ ਲਓ ਹੋ ਗਿਆ ਚਾਰ ਵਜੇ, ਅੱਜ ਵੀਡੀਓ ਤਾਂ ਕਰਕੇ ਸਿੱਧੀ ਗੱਲ ਆ, ਚਾਰ ਵਜੇ ਤੋਂ ਲੈ ਕੇ ਪੰਜ ਦੇ ਚੋਈਆਂ ਨੇ ਤੇ ਤਕਰੀਬਨ ਚਾਰ ਵੱਜ ਗਏ।
ਹੋ ਗਿਆ ਸਾਡੇ। ਬਿਲਕੁਲ ਬਿਲਕੁਲ ਹਾਂਜੀ ਠੀਕ ਹੈ। ਖੋਲੋ।
ਠੀਕ ਆ ਜੀ।
ਲਓ ਜੀ, ਤੇ ਵੱਡੀ ਝੋਟੀ ਹੈ ਜੀ, ਕਰੋ ਚੈੱਕ ਕਰਾਂ ਦੀ।
ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹਿਗੁਰੂ ਬਾਬਾ ਐਰਕਾ ਮਿਹਰ ਕਰੀ।
ਚੱਲ ਵੇ ਬਾਬਾ ਨਾ, ਇਹ ਕੱਟਾ ਸੰਦੀਪ ਸਿੰਘ।
ਕੱਟਾ ਮੈਂ ਕੱਟੀ ਜੀ, ਕੱਟਾ ਮਗਰ ਆ ਗਿਆ ਤੇ ਕਰੋ ਚ ਅਸ ਅਸਲ।
ਹਾਂ, ਇਹ ਅਸਲੀ ਮਤਲਬ ਕਹਿਣ ਨੂੰ ਤਾਂ ਮੈਨੂੰ ਕਿਹਾ ਪੰਦਰਾਂ ਕਿਲੋ ਦੇਊਗੀ, ਪਰ ਅਸੀਂ ਨਹੀਂ ਆਂਦੇ, ਸਾਡੇ ਕੋਲ ਦਸ ਕਿਲੋ ਜਿਹੜਾ ਮਰਜ਼ੀ ਮਿੰਤੀਆਂ ਕਰਕੇ ਲੈ ਜੇ, ਜਿਹੜਾ ਹੈਗਾ ਉਹਦਾ ਹੀ ਦੱਸਣਾ ਆਪਾਂ ਨੇ।
ਹਾਂ ਅੱਬਾ ਬਾਜ ਬਸ ਬਿਲਕੁਲ ਬਿਲਕੁਲ ਉਹਦਾ ਹੀ ਦੱਸਣਾ, ਸਹੀ ਗੱਲ ਹੈ ਜੀ।
ਹਾਂ, ਬਾਕੀ ਬਰੀਕੀ ਬਰੂਕੀ ਬਹੁਤ ਆ, ਸੀਲ ਠੰਡੀ ਬਹੁਤ ਆ।
ਨਹੀਂ ਠੀਕ ਹੈ ਜੀ।
ਜੇ ਥਣ ਵੇਖ ਕਿੱਦਾਂ ਲੱਗਾ ਇਹਨੂੰ, ਅਜੇ ਹੋਰ ਵੀ ਜਦੋਂ ਪਸਮਾਲ ਆਉਂਦੀ ਹੈ ਨਾ, ਬਹੁਤ ਜ਼ਿਆਦਾ ਜ਼ਬਰ ਵਾਲੇ ਥਣ ਕੱਢਦੀ ਹੈ। ਚਮੜੀ ਚੁੰਮੜੀ ਬਰੀਕੀਆਂ ਆ, ਪੂਛਲ ਵੇਖ, ਲੋਕ ਕਹਿ ਛੱਡਦੇ ਨੇ ਕੋਈ ਇਦਾਂ ਦੇ ਉਦਾਂ ਹੈ ਕਿ ਨਹੀਂ।
ਹਾਂਜੀ। ਹੂੰ
ਅਜੇ ਉਹ ਪਰੇ ਬੱਧੀ ਆ ਫੋਟੋ ਖਿਚਾਉਣ ਵਾਲੀ, ਉਹ ਵੀ ਵਿਖਾਲਨੇ ਆ।
ਆਹ ਹਜੇ ਪਈ ਆ।
ਹਾਂ ਸੰਦੀਪ ਸਿੰਘ, ਮੁੱਲ ਤੇ ਦਾ ਭਾਵੇਂ ਇੱਕ ਚਾਲੀ ਕਰ ਲਈਏ, ਪੈਂਤੀ ਕਰ ਲਈਏ, ਆਪਾਂ ਇੱਕ ਵੀਹ ਦੀ ਝੋਟੀ ਦੇ ਦਾਂਗੇ।
ਬੋਲੋ ਜੀ। ਚਲੋ ਨਹੀਂ ਭਾ ਠੀਕ ਹੈ, ਠੀਕ ਹੈ ਭਾ
ਵੇਖੋ ਚੌਦਾਂ ਕਿਲੋ ਵਾਲੀ, ਚੌਦਾਂ ਕਿਲੋ ਵਾਲੀ ਝੋਟੀ ਅਸਲ। ਹੁਣ ਇਹਦੋਂ ਅੱਗੇ ਰੱਬ ਦਾ ਨਾਂ ਜੇ ਕਰਨੀ,
ਬਿਲਕੁਲ।
ਇੱਕ ਵੀਹ ਹਜ਼ਾਰ ਛੋੜ
ਚਲੋ ਚੱਲਣ ਦੇ ਹਜੇ ਇੱਕ ਉੱਨੀ ਦੀ ਚੱਲਣ ਦੇ, ਕੋਈ ਨਹੀਂ।
ਓਏ ਮਾਮੇ ਨੇ ਵੀ ਛੋਟਾ ਕਰਨੀ ਨੇ। ਆਹ ਸੰਦੀਪ ਸਿੰਘ ਦੂਜਾ ਦੋ ਦੰਦ ਆ ਕੱਟੀ, ਪਹਿਲਾ ਸੂਆ।
ਪਹਿਲਾ ਸੂਆ। ਹੂੰ
ਇਹਨੂੰ ਆਪਾਂ ਖੀਰੀ ਵੀ ਕਵਾਂਗੇ ਤੇ ਤਾਂ ਵੀ ਜੱਚ ਜਾਣੀ ਆ, ਜੇ ਨਿੱਕੇ ਨਿੱਕੇ ਦੰਦ ਮਾਸਾ ਮਾਸਾ ਕੱਢੇ ਆ।
ਹੂੰ
ਇਹ ਪਰਸੋਂ ਰਾਤ ਦੀ ਸੂਈ ਹੈ, ਮਗਰੇ ਤੇ ਕੱਟੀ ਕੱਟਾ ਬਈ
ਹੂੰ ਹੂੰ ਹੂੰ
ਕੱਟੀ ਮਗਰ ਇਹਦੇ।
ਪੈ ਝੋਟੇ ਸਿੰਘ ਵੇਖੋ ਨਾ।
ਮੈਂ ਨਾ ਮੂਰਤ ਆ। ਅੱਛਾ ਸੰਦੀਪ ਸਿੰਘ, ਇੱਕ ਚੀਜ਼ ਹੋਰ, ਕੋਈ ਔਲ ਨਹੀਂ ਸ਼ੋਲ ਨਹੀਂ, ਤੇ ਅੱਜ ਸਟਾਰਟਿੰਗ ਹੀ ਦੁੱਧ ਇਹ ਜਿਹੜਾ ਥੱਲੇ ਨਾ ਅੱਠ ਤੋਂ ਨੌ ਕਿਲੋ ਹੋਊਗਾ, ਦੋ ਵਾਰੀ ਤਿੰਨ ਵਾਰੀ ਚੋਲੋ।
ਹੂੰ ਅੱਛਾ ਹਾਂ
ਤੇ ਮੈਂ ਇਹ ਹੈਰਾਨ ਆ ਮੈਂ ਜਿੱਦ ਕਈ ਵਾਰੀ ਨਾ
ਖੜੋ ਮਾਮਾ ਜੀ, ਇੱਥੇ ਖੜੋ ਆ, ਫੋਟੋ ਫੋਟੋ ਖਿਚਾਓ, ਫੋਟੋ ਖਿਚਾਓ।
ਪਹਿਲਣ ਕੱਟੀ ਕਈ ਵਾਰੀ ਸੰਦੀਪ ਸਿੰਘ ਕਿਲੋ ਦੁੱਧ ਦਿੰਦੀ ਆ, ਕਿਲੋ ਹੋਲੇ ਕਿਲੋ ਹੋਲੇ, ਤੇ ਇੰਨੇ ਹੀ ਬਾਬੇ ਦੀ ਮਿਹਰ ਵੇਖ ਵੀ ਅੱਜ ਦੁੱਧ ਦੇ ਥੱਲੇ ਨਾ ਅੱਠ ਤੋਂ ਨੌ ਕਿਲੋ ਹਾਜ਼ਰ ਆ ਠੰਡਾ, ਤੇ ਜਿਹੜਾ ਮਰਜ਼ੀ ਚਵਾਈ ਕਰੇ ਦੋ ਟਾਈਮ ਆ ਕੇ।
ਹਾਂ ਆ ਜਾਓ, ਦਿੰਦੀ ਹੈ ਦਿੰਦੀ। ਹਾਂ ਹੂੰ
ਇੱਕ ਹੋਰ ਗੱਲ ਵਾ, ਇੱਕ ਆਫਰ ਮੈਂ ਹੋਰ ਦਿਆਂਗਾ ਆਪਣੀ ਵੀਡੀਓ 'ਚ, ਜਿਹੜਾ ਚਵਾਈ ਕਰਕੇ ਲੈ ਕੇ ਜਾਏਗਾ ਉਹਨੂੰ ਹੋਰ ਛੋਟ ਹੋਊਗੀ।
ਚਲੋ ਠੀਕ ਆ, ਮੁੱਲ
ਹਾਂ, ਇਹਦਾ ਸੰਦੀਪ ਸਿੰਘ ਮੁੱਲ ਪਤਾ ਕੀ ਆ, ਆ ਇਕੱਠੀ ਐਂ ਹੀ ਕਰ ਦਾਂਗੇ ਝੋਟੀ ਦਾ ਮੁੱਲ ਉਹਦੇ ਨਾਲ, ਸਿੱਧੀ ਗੱਲ ਆ।
ਠੀਕ ਆ। ਚਲੋ ਇੱਕ ਇਹ ਵੀ ਦੋਂਦੀ ਆ ਜਾਓ ਫਿਰ।
ਇਕੱਠੀਆਂ ਇੱਕੋ ਜਿਹੀਆਂ ਨੇ, ਇਹ ਵੀ ਦੋਂਦੀ ਆ। ਹਾਂ, ਇਹਦੇ ਕੋਲ ਵੀ ਨੌ ਸਾਢੇ ਨੌ ਕਿਲੋ ਦੁੱਧ ਵਾ।
ਲਓ ਜੀ, ਇਹ ਵੀ ਇਹ ਵੀ ਝੋਟੇ ਸਿੰਘ ਵੇਖੋ ਕਰਾਂ ਤੋਰੋ।
ਇਹ ਇਕੱਠੀਆਂ ਹੀ ਮਤਲਬ ਵੀ ਜੋੜੀ ਜੋੜੀ ਹੋ ਜਾਏਗੀ। ਬਹੁਤ ਸੋਹਣੀ ਕੱਟੀ ਆ ਇਹ, ਅਸਲ ਚੀਜ਼ਾਂ ਨੇ।
ਅਸਲ ਅਸਲ ਜੀ ਅਸਲ।
ਹਾਂ, ਤੇ ਗੱਲ ਏਦਾਂ ਵਾ ਇਹ।
ਸਰਪੰਚ ਸਾਹਿਬ ਤੁਸੀਂ ਜੇ ਸਰਪੰਚ ਬਣੇ ਕੋਈ ਕੋਈ ਖਾਸੀਅਤ ਆਈ ਨਹੀਂ।
ਹੁਣ ਇੱਕ ਗੱਲ ਹੋਰ ਹੋ ਗਈ ਸੰਦੀਪ, ਅੱਗੇ ਮਾਮਾ ਡਿਆ ਕਹਿਣ, ਕਹਿੰਦਾ ਵੀ ਅਸਲੀ ਜਿਹੜਾ ਮਾਲ ਹੈ ਨਾ ਚੰਡੀਗੜ੍ਹ ਏਰੀਏ ਦਾ, ਆ ਜਿਹੜੀਆਂ ਕੱਟੀਆਂ ਨੇ ਦੋ ਅਸਲੀ ਚੀਜ਼ਾਂ ਉਹ ਹਾਂ, ਗੜ੍ਹ ਸ਼ੰਕਰ ਏਰੀਏ ਦੀਆਂ।
ਹਾਂਜੀ ਹਾਂ ਹਾਂ ਉਹ ਜਨਾਬ ਸਹੀ ਗੱਲ, ਅਸਲ ਚੀਜ਼ ਆ। ਹਾਂ
ਹਾਂ, ਵੇਖ ਕੱਟੀ। ਹਾਂ, ਤੇ ਸੰਦੀਪ ਇਹ ਵੀ ਦੋ ਦੰਦ, ਦੋ ਦੰਦ ਵੇਖ, ਸਿਰਫ ਇੰਨੇ ਇੰਨੇ ਕੱਢੇ ਆ ਅੱਗੋਂ ਇਹਨੇ, ਤੇ ਪਿਓਰ ਦੋ ਦੰਦ ਕੱਟੀ, ਤੇ ਥਣ ਲੱਗਾ ਜਿਵੇਂ ਦੂਜੇ ਤੀਜੇ ਸੂਏ ਵਾਲੀਆਂ ਮਈਆਂ ਦਾ ਹੁੰਦਾ।
ਇਹੋ ਝੋਟੀ ਨੂੰ ਬੜਾ ਪਸੰਦ ਕਰਦੇ ਬਾਈ ਉਧਰ ਦੋ ਦਾ। ਹੂੰ ਆ ਜਾਓ ਜੀ।
ਥੋੜਾ ਘਾਬਰੂਗੀ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਆਰਾਮ ਨਾਲ ਆਰਾਮ ਨਾਲ ਆਰਾਮ ਨਾਲ ਆਰਾਮ।
ਘਾਬਰ ਘਾਬਰ ਨਹੀਂ
ਉਹ ਕੈਮਰੇ ਕੂਮਰੇ ਤੋਂ ਮਾੜਾ ਮੋਟਾ ਕਰ ਦੂੰ। ਵੇਖ ਜਗਾੜ ਨੂੰ ਹੈ ਦਸ ਕਿਲੋ ਦੁੱਧ ਆ, ਪਰ ਆਪਾਂ ਜੇ ਭੇਜੀ ਗਏ ਇਹਨੂੰ ਫਿਰ ਨੌ ਕਹਿ ਕੇ ਭੇਜਣੇ।
ਦੱਸ। ਹਾਂਜੀ ਬੋਲੋ।
ਸੰਦੀਪ ਸਿੰਘ, ਇਹਨਾਂ ਦੋਵਾਂ ਦਾ ਮੁੱਲ ਹੀ ਕਰਦੇ ਆ ਇੱਕ ਪੰਦਰਾਂ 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 ਪੰਦਰਾਂ, ਪਰ ਇਹਨਾਂ ਦੋਵਾਂ ਦਾ ਮੁੱਲ ਜਿਹੜਾ ਨਾ ਵੀ ਜਦੋਂ ਇਕੱਠੀਆਂ ਕੋਈ ਵੀ ਲੈ ਲੇ ਦਸ ਦਸ ਦੀਆਂ ਦੇ ਦਾਂਗੇ, ਠੀਕ ਆ।
ਇੱਕ ਵਾਹ ਯਾਰ, ਨਹੀਂ ਠੀਕ ਹੈ ਭਾਈ, ਮੇਰੇ ਲੈ
ਤੇ ਜੇ ਛੋਟ ਕਰਾਉਣੀ ਆ ਤਾਂ ਫਿਰ ਮਾਮੇ ਕੋਲ ਕਰਾ ਲਓ
ਦੋ ਹਜ਼ਾਰ ਛੋੜ ਇਹਨਾਂ ਦੋਵਾਂ ਦੀ।
ਨਹੀਂ ਠੀਕ ਹੈ, ਇੱਕ ਨੌ ਨੌ ਦੇ ਆ।
ਇੱਕ ਨੌ ਨੌ, ਠੀਕ ਹੈ ਜੀ।
ਵਾਹ ਜੀ, ਐਂਡੀ ਹੈ ਜੀ।
ਹੁਣ ਵੇਖੋ, ਹੁਣ ਤੇ ਅੱਗੇ ਰੱਬ ਦਾ ਨਾਂ ਹੀ ਹੈ ਜੀ।
ਨਹੀਂ ਨਹੀਂ ਨਹੀਂ, ਇਹਦੇ ਉੱਪਰ ਵੇਖੋ ਜਿਹੜਾ ਅਸਰ ਹੀ ਕਰਾਇਆ ਪਿਆ ਹੁੰਦਾ।
ਹਾਂ, ਆ ਹੁਣ ਵੇਖੋ ਵੀ ਐਦਾਂ ਦੀਆਂ ਕੱਟੀਆਂ ਜੇ ਪਾਲੀਏ ਨਾ ਤੇ ਲੱਖ ਲੱਖ ਦੇ ਉੱਪਰ ਇਹਨਾਂ ਦੇ ਖਰਚੇ ਆ ਜਾਂਦੇ ਆ।
ਹੂੰ ਨਹੀਂ ਭਾਜੀ ਨਹੀਂ, ਇਹਦਾ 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 ਸਿਰਾ ਹੀ।
ਹੈਂ, ਥਣ ਵੇ ਸਨੌੜ ਵੇ, ਹਰ ਚੀਜ਼ ਦੇ ਜਿਵੇਂ ਕਹਿੰਦੇ ਪੂਰੀਆਂ ਨੇ, ਅਸਲ ਚੀਜ਼ਾਂ ਨੇ।
ਚਲੋ ਆਹਾ ਜੀ।
ਅੱਛਾ, ਆ ਜੇ ਸੰਦੀਪ ਸਿੰਘ ਤੀਜਾ ਸੂਆ ਜੇ, ਤੀਜੇ ਸੂਏ ਇਸ ਵੇਲੇ ਇਹਦੇ ਮਗਰ ਕੱਟੀ ਆ, ਚੌਦਾਂ ਤੋਂ ਪੰਦਰਾਂ ਦਿਨ ਸੂਈ ਨੂੰ ਹੋ ਗਏ ਜੇ।
ਅੱਛਾ ਹਾਂ
ਇਹਦੇ ਕੋਲੇ ਦੁੱਧ ਜਿਹੜਾ ਨਾ ਸਹੀ ਮੇਰੇ ਕੋਲੋਂ ਚਵਾਈ ਤੇ ਆਇਆ ਵਾ ਪੰਦਰਾਂ ਤੋਂ ਸੋਲਾਂ ਕਿਲੋ, ਜਿਹੜੀ ਚੋ ਕੇ ਲਿਆਂਦੀ।
ਅੱਛਾ ਜੀ ਹਾਂ
ਆਪਣੇ ਕੋ ਆ ਕੇ ਥੋੜਾ ਜਿਹਾ ਮਈ ਥਕਾਵਟ ਥਕੂਵਟ ਮਨਾਈ ਹੈ, ਘਟੀ ਹੈ, ਹੈ ਚੌਦਾਂ, ਤੇਰਾਂ ਨਾ ਦੇ ਦਾਂਗੇ ਆਪਾਂ, ਜਿੱਥੇ ਵੀ ਭੇਜੀ ਤੇਰਾਂ ਕਿਲੋ ਨਾ ਭੇਜਾਂਗੇ।
ਹੂੰ ਹੂੰ ਤੇਰਾਂ ਦੇ ਠੀਕ ਹੈ ਫਿਰ। ਮੈਂ ਵੀ ਚੰਗੀ ਵੱਡੀ ਹੈ, ਮੈਂ ਵੱਡੀ ਹੈ।
ਹਾਂ ਵੇਖੋ, ਮੈਂ ਨਹੀਂ ਮੈਂ ਥੋੜੀ ਕਹਿਣਾ, ਮੈਂ ਦੱਸਦੀ ਵੀ ਦੁੱਧ ਹੈਗੀ, ਮੈਂ ਦੁੱਧ ਵਾਲੀ ਆ।
ਹਾਂ ਮੈਂ ਦੱਸ ਦੱਸਦੀ ਹੈ ਭਾਜੀ, ਦੱਸਦੀ ਹੈ, ਦੱਸਦੀ।
ਇਹਦੀ ਢਾਈ ਕਿਲੋ ਸੰਦੀਪ ਗਾੜ, ਢਾਈ ਕਿਲੋ ਇਹਦੇ ਗਾੜ ਚ ਦੁੱਧ ਵਾ, ਤੇ ਚੋਣ ਲੱਗੀ ਆ ਵੀ ਕਿਤੇ ਕਾਹਨੂੰ ਗੱਲ ਆਂਦੀ ਮੈਨੂੰ ਹੀ ਆ ਅਸਲੀ।
ਹਾਂ ਦੁੱਧ ਵਾਲੀ ਮੈਚ ਹੈ ਜੀ। ਠੀਕ ਆ। ਗੱਡੀ ਕਿੰਨੀ ਚੱਲ ਗਈ? ਗੱਡੀ ਕਿੰਨੀ ਚੱਲ
ਦਸ ਮਿੰਟ ਵੇਖ ਚੀਜ਼ਾਂ। ਅੱਜ ਐਟਮ ਬੰਬ ਇਹ ਮੈਂ ਲੱਗਾ ਬਾਹਰ ਕੱਢ ਕੇ ਬਣਾਉਣ, ਫੇਰ ਮੈਂ ਸੋਚਿਆ, ਮੈਂ ਕਿਹਾ ਚੱਲ ਇੱਕ ਜਗ੍ਹਾ ਤੇ ਉੱਥੇ ਚਾਰ ਕਰ ਦਿੰਦੇ ਆ, ਤਿੰਨ ਇੱਥੇ ਬਣਾ ਦਿੰਦੇ ਆ।
ਹਾਂ,
ਤੇ ਹੁਣ ਪ੍ਰਮਾਤਮਾ ਨੇ ਕਿਰਪਾ ਕੀਤੀ ਨਾ, ਦਿਨ ਇੱਕ ਦੋ ਦੀ ਗੱਲ ਆ, ਤੇ ਫਿਰ ਪੰਦਰਾਂ ਤੇ ਜਾਊਗੀ।
ਖੜੋ ਖੜੋ। ਹਾਂਜੀ, ਇਹਦਾ ਮੁੱਲ
ਇਹਦਾ ਡੇਢ ਮੰਗ ਲਈ
ਕਰ ਲਓ, ਕਰ ਲਓ।
ਹੈ, ਡੇਢ ਮੰਗ ਲਈ, ਫਿਰ ਵਿਕਣੀ ਨਹੀਂ ਯਾਰ। ਮੁੱਲ ਤੇ ਇੱਕ ਤੀਹ ਹੈ ਵੈਸੇ,
ਹੂੰ,
ਇਹ ਵੀ ਇੱਕ ਵੀਹ ਦੇਵਾਂਗੇ।
ਚਲੋ।
ਇੱਕ ਵੀਹ ਦੇ ਵਿੱਚੋਂ ਵੀ ਇਹਨੂੰ
ਹਾਂ, ਦੋ ਹਜ਼ਾਰ ਚੱਲਣ ਦੇ ਆ, ਪਹਿਲੇ ਦੋ ਹਜ਼ਾਰ ਉਂਗਲਾਂ ਕਰਤੀਆਂ ਪਹਿਲੇ।
ਦੋ ਹਜ਼ਾਰ। ਹੁਣ ਅੱਜ ਵੇਖ ਲਾ, ਹੱਥ ਉਂਗਲਾਂ ਤਾਂ ਵੀ ਆਣੇ, ਅੱਜ ਦੋ ਹਜ਼ਾਰ ਛੋੜ।
ਹਾਂ, ਠੰਡਾ ਲੱਗਦਾ ਮੰਮੀ
ਹਾਂ ਵੇਖ ਲਾ, ਹੁਣ ਵੇਖ ਲਾ, ਆਮਦਿਆਂ ਪੂਰਾ ਕਰੜਾ ਕਰਕੇ ਛੱਡਿਆ।
ਹੈ ਆ। ਠੀਕ ਆ, ਇਹ ਵੀ ਸਹੀ।
ਆ ਸੰਦੀਪ ਸਿੰਘ, ਇਹ ਸੂਈ ਹੈ, ਸੂਆ ਦੂਜਾ,
ਹਾਂਜੀ। ਹੂੰ,
ਕੰਡੇ ਲਾਵਾਂ ਬਾਰਾਂ ਕਿਲੋ। ਜੇ ਉਦਾਂ ਮਤਲਬ ਕਹਿੰਦੇ ਨਾ ਵੀ ਚੁਆਈ ਚ ਆਉਂਦਾ ਤੇ ਕਿੰਨਾ ਵਾ ਕਿੰਨਾ ਨਹੀਂ, ਉਹ ਇਹਦੇ ਥੱਲੇ ਦੁੱਧ ਹੋਊਗਾ ਚੌਦਾਂ, ਪਰ ਕੰਡੇ ਲਾਵਾਂ ਜਿਹੜਾ ਨਾ ਉਹ ਹੋਊਗਾ ਇਸ ਵੇਲੇ ਮਤਲਬ ਵੀ ਬਾਰਾਂ।
ਹਾਂਜੀ ਹਾਂਜੀ। ਹੂੰ, ਬਾਰਾਂ, ਬਿਲਕੁਲ।
ਠੀਕ ਹੈ ਜੀ। ਤੇ ਜਿਹੜਾ ਮਰਜ਼ੀ ਮਿੰਤੀ ਕਰਾ ਕੇ ਮੇਰੇ ਕੋਲ ਲੈ ਕੇ ਜਾਵੇ, ਬੜੀ ਵੱਡੀ ਆ
ਲੈ ਸ਼ੰਭੂ, ਦਿਖਾ ਦੇ, ਬਹੁਤ ਵੱਡੀ ਝੋਟੀ ਆ। ਆ ਦਿਖਾ, ਮਨ ਚੱਲਣਾ ਪੈਂਦਾ ਭਾਈ, ਚੱਲਣਾ ਕਿਉਂ ਨਹੀਂ ਚੱਲਣਾ?
ਬਾਈ। ਜੇ ਮੰਦੇ ਆ, ਸਾਨੂੰ ਮੰਦਿਆਂ ਨਾਲ ਚੱਲਣਾ ਪੈਣਾ। ਜੇ ਤੇਜ਼ੀਆਂ ਆਉਣਗੀਆਂ ਉਦੋਂ ਤੇਜ਼ੀਆਂ ਨਾਲ ਕੰਮ ਕਰਾਂਗੇ।
ਬਿਲਕੁਲ ਬਿਲਕੁਲ।
ਵੇਖ ਪੂਰੀ ਫੁੱਲ ਹਾਈਟ, ਸਿੰਗਲ ਹੱਡੀ, ਵੇਖ ਤੁਰਦੀ ਕਿ ਨਹੀਂ ਭਲਵਾਨ ਦੀ।
ਹੂੰ, ਕੱਟਾ ਮੈਂ ਕੱਟੇ ਜੀ,
ਇਹਦੇ ਮਗਰ ਵੀ ਕੱਟਾ ਉਹ ਪਰਿਆ, ਤਾਜੀ ਸੂਈ ਆ ਜੇ।
ਕੱਟਾ ਹੀ ਆ ਜਾਓ,
ਇਹਨੂੰ ਸੂਈ ਨੂੰ ਛੇ ਸੱਤ ਦਿਨ ਹੀ ਹੋਏ ਆ।
ਲਿਆਓ ਜੀ ਲਿਆਓ।
ਰੰਗ ਵੇਖਦਾ ਕਿੱਦਾਂ ਜਾਮਣ ਵਰਗਾ। ਇਹ ਆ ਅਸਲ ਚੀਜ਼ਾਂ, ਜ਼ਿਆਦਾ ਮਤਲਬ ਨਸਲ ਪਿਓਰ, ਹਰ ਪਾਸੇ ਪੂਰੀ।
ਅਸਲ ਅਸਲ। ਹਾਂਜੀ।
ਇਹਦਾ ਮੁੱਲ ਸੰਦੀਪ ਸਿੰਘ ਇੱਕ ਦਸ,
ਹੂੰ,
ਪੰਜ ਛੋਟ,
ਇੱਕ ਪੰਜ ਦੀ,
ਹੋਰ ਪੰਜ ਛੋਟ, ਮਾਮੇ ਕੋ ਛੋੜ ਹੁਣ ਕਰਾਓ।
ਲੱਖ ਦੀ, ਲੱਖ ਕਰਾ, ਲੱਖ ਦਾ ਕਹਿਦਾ।
ਦਿਕਰਾਤੀ ਹੈ ਲੱਖ ਦੀ ਕਹਿ ਹੋਰ ਛੋਟ ਦੇ ਦੇ ਤੂੰ ਨਾ ਬਸ।
ਚਲੋ ਜਾਣ ਹਜ਼ਾਰ ਨੜਿਨਵੇਂ, ਠੀਕ ਆ, ਚੱਲਣ ਦਾ ਆਹ ਕੁਛ ਨਹੀਂ ਹੁੰਦਾ
ਵੇਖਿਆ, ਆਹੋ ਕਹਿਣ ਦੇ ਕਹਿੰਦਾ ਜਿਹੜਾ ਅਸੀਂ ਵੇਚਣੀ ਆ। ਸੰਦੀਪ ਸੰਦੀਪ ਇੱਕ ਕੰਮ ਹੋਰ ਆ, ਇਹਨੂੰ ਬਾਅਦ ਚ ਵਿਖਾ ਦਿੰਦੇ ਆ।
ਆ। ਹਾਂਜੀ।
ਉਹ ਪਰਲਾ ਪਹਿਲਾਂ ਇਹ ਕੱਟੀ ਨਾ ਸੂਈ ਨੂੰ ਅੱਜ ਸਤਵਾਂ ਦਿਨ, ਇਹ ਪਹਿਲਾ ਸੂਆ,
ਹੂੰ ਹੂੰ ਹੂੰ,
ਇਹਦਾ ਬੱਚਾ ਮਰ ਗਿਆ ਆਪਣੇ ਕੋਲ, ਉਹ ਬੁਖਾਰ ਜਿਹਾ ਹੋਇਆ ਤਾਂ ਨਹੀਂ ਉਤਰਿਆ।
ਅੱਛਾ। ਹੂੰ
ਉਦਣ ਆਉਂਦੇ ਆਪਣੇ ਕੋਲ ਬੱਚਾ ਮਰਿਆ। ਹੁਣ ਇਹ ਥੋੜੀ ਜਿਹੀ ਚੌਖਰ ਸੁੱਟ ਕੇ ਨਾ ਮੁੱਠ, ਜਿਹੜਾ ਮਰਜ਼ੀ ਬਹਿ ਜੇ, ਗਿਆਰਾਂ ਕਿਲੋ ਦੁੱਧ ਵਾ ਅੱਜ ਸਤਵੇਂ ਦਿਨ, ਕੱਟੀ ਦੁੱਧ ਦੇਊਗੀ ਚੌਦਾਂ ਕਿਲੋ।
ਹੂੰ ਹੂੰ ਹੂੰ,
ਹੁਣ ਲੱਗਣਾ ਅਜੇ ਪੰਦਰਾਂ ਦਿਨਾਂ ਨੂੰ ਆਊਗੀ ਪੂਰੇ ਦੁੱਧ ਤੇ, ਪਰ ਇਸ ਵੇਲੇ ਗਿਆਰਾਂ ਹੀ ਕਿਲੋ ਪੂਰਾ ਹਾਜ਼ਰ ਆ।
ਹਾਂਜੀ।
ਦੋ ਟਾਈਮ ਚਵਾਈ ਕਰਾਵਾਂਗੇ ਤੇ ਜਿਹੜਾ ਮਰਜ਼ੀ ਚੋਲੇ, ਹਾਂ ਜਿਹੜਾ ਮਰਜ਼ੀ ਜਿੱਧਰ ਨੂੰ ਮਰਜ਼ੀ ਬਹਿ ਕੇ ਚੋਲੋ, ਸੀਲ ਠੰਡੀ ਬਹੁਤ ਆ।
ਹਾਂ ਹਾਂ, ਅੱਛਾ,
ਐਨੀ ਨਾ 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 ਮਤਲਬ ਸਿਰਫ ਚੋਖਰ ਸੁੱਟਣਾ, ਥੱਲੇ ਬਹਿ ਛੱਟੇ ਮਾਰਦੇ ਆ ਜਾਂਦੀ, ਬਹੁਤ ਸੀਲ ਹੈ ਇਹ ਗੱਲ।
ਟੀਕਾ ਟੂਕਾ ਲਊ ਨਹੀਂ ਕੋਈ? ਅੱਛਾ, ਠੀਕ ਆ। ਇਹਦੀ ਫਿਰ ਕੀਮਤ?
ਕੀਮਤ ਸੰਦੀਪ ਸਿੰਘ ਇਹ ਲਈ ਹੈ ਆਪਾਂ ਇੱਕ ਸਤਾਰਾਂ ਦੀ, ਹੁਣ ਵਿੱਚੋਂ ਥੋੜਾ ਬਹੁਤਾ ਕਰ ਦਾਂਗੇ ਮਾਨ ਤਾਨ ਅਗਲੇ ਦਾ।
ਹਾਂ, ਕਰ ਦੋ।
ਹੁਣ ਕੋਈ ਛੋੜ ਛੱਪੇ ਵਾਲੀ ਕੰਮ ਜਿਹੜਾ ਹੋਊਗਾ, ਜੇ ਕੋਈ ਲੈਣੀ ਚਾਹੇ ਚਾਹਵਾਨ, ਜੇ ਵਿਕ ਗਈ ਠੀਕ ਹੈ, ਨਹੀਂ ਵਿਕਦੀ ਤੇ ਤਾਂ ਵੀ ਠੀਕ ਆ, ਘਰੇ ਖੜੀ ਆ, ਕੋਈ ਏਡੀ ਗੱਲ ਨਹੀਂ।
ਹਾਂ,
ਤੇ ਉਦਾਂ ਇਹ ਆ ਵੀ ਅਸੀਂ ਮਾਨ ਤਾਨ ਕਰ ਦਿਆਂਗੇ ਵਿੱਚੋਂ, ਠੀਕ।
ਚਲੋ ਇੱਕ ਤਰ੍ਹਾਂ ਮੰਤਰ ਕਰ ਦੋ।
ਹਾਂ ਹਾਂ ਪੱਕਾ ਜੀ, ਇਹ ਨਹੀਂ ਆ ਵੀ ਕੋਈ ਸੌ ਦੋ ਸੌ ਹਜ਼ਾਰ, ਜੇ ਕੋਈ ਦਿਲੋਂ ਮੰਗੇਗਾ ਤੇ ਕਰ ਦਿਆਂ, ਠੀਕ ਹੈ ਜੀ, ਕਿਉਂਕਿ ਸਾਨੂੰ ਪਤਾ ਸਾਡੇ ਥੋੜ੍ਹੇ ਘਟਣੇ ਆ।
ਹਾਂਜੀ, ਕੋਈ ਨੀ, ਠੀਕ ਹੈ। ਤੇ ਆਹ ਕੱਟ ਰਹੇ ਬਿਲਕੁਲ।
ਆ ਜਿਹੜੀ ਗੱਲ ਪਹਿਲਾਂ ਮੰਨ ਲੈਣੀ ਚਾਹੀਦੀ।
ਤੇ ਆਹ ਜੀ।
ਇਹ ਸੰਦੀਪ ਸਿੰਘ ਸੂਆ ਹੈਗਾ ਤੇ ਆ ਦੂਜਾ, ਕੋਈ ਭਾਵੇਂ ਤੀਜਾ ਮੰਨ ਲੇ, ਤੇਰਾਂ ਕਿਲੋ ਦੁੱਧ।
ਹੂੰ ਹੂੰ ਅੱਛਾ, ਠੀਕ ਆ, ਤੇਰਾਂ ਕਿਲੋ।
ਹਾਂ, ਤੇਰਾਂ ਕਿਲੋ ਦੁੱਧ ਦਾ ਪੂਰਾ ਐਨ ਨਾਪ ਕੇ ਦਿਆਂਗੇ। ਤੇ ਜੇ ਕਿਸੇ ਨੇ ਆਨਲਾਈਨ ਮੰਗਾਈ ਤਾਂ ਉਹਨੂੰ ਬਾਰਾਂ, ਉਹਨੂੰ ਬਾਰਾਂ ਕਿਲੋ ਕਹਿ ਕੇ ਦੇ।
ਠੀਕ ਆ, ਉਹਨੂੰ ਬਾਰਾਂ ਆ ਜਾਓ।
ਹਾਂ, ਤੇ ਪੂਰਾ ਤੇਰਾਂ ਕਿਲੋ ਵਾਲੀ ਆ, ਕੱਟੀ ਆ, ਇਹਦੇ ਮਗਰ ਕੱਟੀ ਆ।
ਇਹਨੇ ਮਗਰ ਇਹਦੇ ਮਗਰ ਵੀ ਕੱਟਾ ਹੀ ਹੈ ਜੀ। ਅੱਛਾ, ਇਹਦੇ ਮਗਰ ਕੱਟਾ ਹੀ ਹੈ।
ਇਹਨੂੰ ਅੱਜ ਸੂਈ ਨੂੰ ਨਾ ਅੱਠ ਦਿਨ ਨੌ ਦਿਨ ਹੋ ਗਏ ਆ।
ਹੂੰ
ਤੇ ਇਦਾਂ ਵਾ ਵੀ ਦਸ ਦਿਨ ਹੀ ਹੋ ਗਏ ਹੋਣੇ, ਅਜੇ ਮੈਲੇ ਮੂਲੇ ਤੋਂ ਨਹੀਂ ਚੱਲੀ।
ਹਾਂਜੀ,
ਤੇ ਜੇ ਆਪਣਾ ਸਹੀ ਤਰ੍ਹਾਂ ਨਾਲ ਹੋ ਗਿਆ ਨਾ, ਮਤਲਬ ਵੀ ਮੈਲਾ ਮੂਲਾ ਸੁੱਟ ਗਈ, ਇਹਨੇ ਚੌਦਾਂ ਕਿਲੋ ਦੁੱਧ ਦੇਈ ਜਾਣਾ।
ਹੂੰ
ਇਹਦਾ ਮੁੱਲ ਵਾ ਇੱਕ ਪੰਜ, ਠੀਕ ਆ, ਉਹ ਚੋਂ ਪੰਜ ਛੋਟ, ਹੋਰ ਚਾਰ ਦੋ ਨਹੀਂ ਲੱਖ ਚੋਂ ਨਹੀਂ ਗਈ, ਛਿਆਨਵੇਂ ਦੀ ਦੇ ਦਾਂਗੇ।
ਬੋਲੋ। ਛਿਆਨਵੇਂ ਹਜ਼ਾਰ ਦੀ, ਪਚਾਨਵੇਂ ਜਾਣ ਦੋ, ਜਾਣ ਦੋ, ਪਚਾਨਵੇਂ ਹਜ਼ਾਰ ਦੀ ਜਾਣ ਦੋ।
ਆ ਦੇ ਦਾਂਗੇ। ਚੱਲ ਲਾਟ ਪੀਸ ਆ ਪਚਾਨਵੇਂ ਦੀ, ਪਚਾਨਵੇਂ ਦੀ ਜਿੱਦਾਂ ਤੂੰ ਕਹਿ ਤਾ ਨਾ, ਅੱਜ ਉੱਥੇ ਹੀ ਸਾਈਨ ਉਹ ਕਰ ਦਿੱਤੇ ਆ।
ਚਲੋ ਕੋਈ ਗੱਲ।
ਅਸਲੀ ਇਹ ਗੱਲ ਸੁਣ, ਚਲੋ ਮੰਦੇ ਆ ਨਾ, ਇਹੋ ਹੀ ਮੈਂ ਜਦੋਂ ਮਾੜੇ ਜਿਹੇ ਲਿਆ ਨਾ ਬਾਜ਼ਾਰ ਤੇ ਤੁਹਾਨੂੰ ਇੱਕ ਵੀਹ ਦੀ ਵੀ ਨਹੀਂ ਕਿਸੇ ਨੇ ਦੇਣੀ।
ਹੂੰ ਨਹੀਂ ਮਿਲਣੀ। ਸਹੀ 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 ਸਹੀ, ਬਿਲਕੁਲ ਬਿਲਕੁਲ।
ਸੱਚਾਈ ਆ, ਜੇ ਦੁੱਧ ਚੋ ਕੇ ਕੋਈ ਲਵੇ ਤੇ। ਹੁਣ ਵੀ ਐ ਬਾਲਟੀ ਉੱਪਰੋਂ ਦੀ ਆਉਂਦੀ ਆ ਤਾਂ ਨੂੰ, ਇਹ ਅੱਠਾਂ ਕਿਲੋਆਂ ਵਾਲੀ ਬਾਲਟੀ ਤਿੰਨਾਂ ਥਾਂ 'ਚ ਭਰ ਦਿੰਦੀ ਆ, ਇਹਨਾਂ ਦੁੱਧ ਆ ਮੈਂ ਕੋਲ।
ਚਲੋ
ਤੇ ਬਾਕੀ ਪਿੰਡ
ਤੇ ਦੇਖੋ ਜੀ, ਸੱਤ ਝੋਟੀਆਂ ਤੇ ਬਾਕੀ ਮੇਰਾ ਵੀ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ ਪੂਰੀ ਤਸੱਲੀ ਨਾਲ।
ਤਸੱਲੀਆਂ ਕਰੋ, ਸੋਨੇ ਵਰਗੀਆਂ ਨੇ ਐ, ਜਿਹੜੀ ਕਿਸੇ ਗੱਲ ਦੀ ਕਮੀ ਨਹੀਂ।
ਹਾਂ ਹਾਂ,
ਚੁਆਈ ਦੀ ਮੇਰੀ ਗਰੰਟੀ ਹੋਊਗੀ, ਭਾਰ ਕੋਈ ਕੱਢੇ ਉਹਦੀ ਗਰੰਟੀ ਹੋਊਗੀ, ਫੇਰ ਆਪਣਾ ਚੁਆਈ ਕਿਸੇ ਦੀ ਸਖਤ ਹੋਵੇ ਉਹਦੀ ਗਰੰਟੀ ਹੋਊਗੀ, ਠੀਕ ਹੈ ਜੀ।
ਚਲੋ ਠੀਕ ਹੈ,
ਜੇ ਕੋਈ ਆਨਲਾਈਨ ਮੰਗਾਉਂਦਾ ਤੇ ਤੇ ਜੇ ਇੱਥੇ ਆ ਕੇ ਚੈੱਕ ਕਰ ਲੇ ਫਿਰ ਉਹਦੀ ਹੋਊਗੀ ਜਿਹਨੇ ਲੈਣੀ ਹੈ, ਫਿਰ ਸਾਡੀ ਕੋਈ ਗਰੰਟੀ, ਫਿਰ ਉਹਦੀ ਗਰੰਟੀ ਹੋਊਗੀ, ਠੀਕ ਹੈ ਜੀ।
ਠੀਕ ਹੈ ਜੀ। ਹਾਂ ਹਾਂ, ਉਹ ਤਾਂ ਹੈਗਾ ਹੀ ਆ। ਚਲੋ
ਹਾਂਜੀ, ਬਾਕੀ ਪਿੰਡ ਮਾਲੀਆ, ਜ਼ਿਲ੍ਹਾ ਗੁਰਦਾਸਪੁਰ ਜੀ। ਤੇ ਜਦੋਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।